ਸ਼ਾਮ ਦੇ ਟਾਈਮ ਜਦੋਂ ਹਨੇਰੀ ਚੱਲੀ ਆ ਬਹੁਤ ਜ਼ਿਆਦਾ, ਇੱਕੋ ਦਮ ਮੁੰਡੇ ਦੇਖ ਰਹੇ ਸੀਗੇ, ਮੁੰਡੇ ਲੰਘ ਰਹੇ ਸੀਗੇ, ਪਾਰਕ ਦੇ ਵਿੱਚ ਖੜੇ ਸੀਗੇ। ਪਾਰਕ ਦੇ ਵਿੱਚ ਖੜੇ ਹੋਣ ਤੋਂ ਇੱਕੋ ਦਮ ਹੀ ਆ ਕੇ ਕੱਚਾ ਸਫੇਦਾ ਪਹਿਲਾਂ ਵੀ ਇੱਕ ਦੋ ਵਾਰੀ ਇੱਥੋਂ ਡਿੱਗਿਆ ਵਾ, ਤੇ ਉਹ ਹੁਣ ਇੱਕੋ ਦਮ ਬਹੁਤ ਵੱਡਾ ਸਫੇਦਾ ਉਹਨਾਂ ਦੇ ਉੱਤੇ ਆ ਕੇ ਡਿੱਗ ਚੁੱਕਿਆ। ਉਹਨਾਂ ਦੇ ਵਿੱਚੋਂ ਤਿੰਨ ਤੋਂ ਚਾਰ ਮੁੰਡੇ ਸਿਰ ਤੇ ਸੱਟ ਲੱਗੀ, ਫੱਟੜ ਹੋ ਚੁੱਕੇ ਨੇ। ਉਹਨਾਂ ਨੂੰ ਮੌਕੇ ਤੇ ਹਸਪੀਟਲ ਭੇਜਿਆ ਗਿਆ। ਉਸ ਤੋਂ ਬਾਅਦ ਮੈਂ ਮੌਕਾ ਦੇਖਿਆ ਤੇ ਇੱਥੇ ਡਾਕਟਰ ਮੰਨਣ ਜੀ ਨੂੰ ਮੈਂ ਫੋਨ ਕੀਤਾ। ਮੈਂ ਉਹਨਾਂ ਨੂੰ ਕਿਹਾ ਵੀ ਸਰ, ਇੱਥੇ ਆਹ ਕੰਮ ਹੋ ਗਿਆ ਵਾ, ਤੇ ਉਹ ਕਹਿੰਦੇ ਵੀ ਅਸੀਂ ਮੌਕੇ ਤੇ ਆ ਜਾਂਦੇ ਆ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਆਉਣ ਤੋਂ ਪਹਿਲਾਂ ਜੇਸੀਬੀ ਤੇ ਬਿਜਲੀ ਮਹਿਕਮੇ ਨੂੰ ਫੋਨ ਉਹਨਾਂ ਨੇ ਕਰ ਦਿੱਤਾ ਹੈ। ਹੋਰ 5 ਤੋਂ 7 ਮਿੰਟਾਂ ਦੇ ਵਿੱਚ ਵਿੱਚ ਇੱਥੇ ਜੇਸੀਬੀ ਪਹੁੰਚ ਜੂਗੀ ਤੇ ਜਿਹੜਾ ਰਸਤਾ ਆ ਇਹ ਚੱਲਦਾ ਕਰ ਦੇਣਗੇ।
ਹੋਇਆ ਕਿੱਥੇ ਹੈ ਜੀ?
ਹਾਂਜੀ?
ਕਿੱਥੇ ਹੋਇਆ ਜੀ ਇਹ?
ਇਹ ਹੋਇਆ ਜੀ ਆਪਣਾ ਲਹਾਰੇ ਤੋਂ, ਸੌਰੀ, ਈਸ਼ਰ ਨਗਰ ਤੋਂ ਜਦੋਂ ਲਹਾਰਾ ਰੋਡ ਨੂੰ ਜਾਂਦੇ ਆ, ਸ਼ਿਫਾਲੀ ਸਕੂਲ ਤੋਂ ਥੋੜਾ ਜਿਹਾ ਅੱਗੇ ਜਾ ਕੇ।
ਕੇਬਲ ਦੀ ਤਾਰਾਂ ਹੀ ਪਾਣੀ ਗਿਰੀ ਹੋਈਆਂ ਨੇ?
ਬਿਜਲੀ ਦੀਆਂ ਤਾਰਾਂ ਜਿਹੜੀਆਂ ਨੇ ਉਹ ਪਾਣੀ ਦੇ ਵਿੱਚ ਡਿੱਗੀਆਂ ਨੇ। ਉਹ ਵੀ ਮੈਂ ਵੀਡੀਓ ਮੰਨਣ ਸਰ ਨੂੰ ਪਾਤੀ ਆ। ਉਹ ਕਹਿੰਦੇ ਵੀ ਕੁਛ ਹੀ ਮਿੰਟਾਂ ਦੇ ਵਿੱਚ ਇੱਥੇ ਸਟਾਫ ਪਹੁੰਚ ਜੂਗਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ। ਇੱਥੇ ਰੱਖਿਓ ਇੱਕ ਮਿੰਟ, ਸੈੱਟ ਕਰ ਲੈਣਾ ਲਾਈਟ। ਥੋੜਾ ਹੋਰ ਅੱਗੇ ਕਰ ਵੀਰ ਫੇਸ। ਹਾਂਜੀ, ਕੀ ਨਾਮ ਤੁਹਾਡਾ ਜੀ?
ਇਕਬਾਲ ਸਿੰਘ ਹੈ ਜੀ।
ਕੀ ਹੋਇਆ ਕੀ ਉਰੇ ਜੀ?
ਬਾਈ, ਆਹ ਸਫੈਦਾ ਨਾ ਪਹਿਲਾਂ ਵੀ ਇੱਕ ਵਾਰੀ ਟੁੱਟ ਕੇ ਡਿੱਗ ਗਿਆ ਸੀਗਾ ਇੱਕ ਹਿੱਸਾ, ਦੂਜਾ ਹਿੱਸਾ ਹੁਣ ਵੱਡਾ ਹੁਣ ਡਿੱਗ ਗਿਆ। ਚਾਰ ਬੰਦੇ ਸਾਡੇ ਘਾਇਲ ਹੋਏ ਆ। ਦੋ ਉੱਥੇ ਬੈਠੇ ਸੀਗੇ, ਤਿੰਨ ਆਪਣੇ ਟੁੱਟੇ ਆ ਖੰਭੇ, ਤਿੰਨ ਖੰਭੇ ਟੁੱਟੇ। ਬਿਜਲੀ ਦੀਆਂ ਤਾਰਾਂ ਸਾਰੀਆਂ ਆਪਣੀ ਨਹਿਰ 'ਚ ਪਈਆਂ ਹੈਗੀਆਂ ਇਸ
ਜਿਹੜੀ ਤਾਰਾਂ ਇਹ ਪਾਈਆਂ ਗਈਆਂ ਸਰ, ਲੱਗਦਾ ਨਹੀਂ ਗਲਤ ਹੈਗੀ? ਕਿਤੇ ਨਾ ਕਿਤੇ ਹਾਦਸਾ ਵੀ ਹੋ ਸਕਦਾ ਵੀ ਜੇ ਦਿਨ ਦਾ ਟਾਈਮ ਹੁੰਦਾ।
ਹਾਂ, ਹਾਦਸਾ ਹੋਏ ਗਿਆ, ਐਡਾ ਵੱਡਾ ਹਾਦਸਾ ਹੋ ਗਿਆ। ਹੁਣ ਆ ਸਾਡੇ ਚਾਰ ਬੰਦੇ ਘਾਇਲ, ਸਿਰ ਤੇ ਟਾਂਕੇ ਲੱਗੇ ਹੋਏ ਆ, ਮੁੰਡੇ ਹਸਪਤਾਲ ਬੈਠੇ ਹੈਗੇ ਆ।
ਇਹ ਤਾਂ ਬਚਾਅ ਹੋ ਗਿਆ, ਕੋਈ ਚੱਲਦੀ ਗੱਡੀ ਦੇ ਉੱਤੇ ਨਹੀਂ ਡਿੱਗ ਗਿਆ।
ਕੋਈ ਮੁਲਾਜ਼ਮ, ਕੋਈ ਪੁਲਿਸ ਅਧਿਕਾਰੀ ਜਾਂ ਫਾਇਰ ਬ੍ਰਿਗੇਡ ਗੱਡੀ?
ਨਹੀਂ, ਫਿਲਹਾਲ ਤਾਂ ਕੋਈ ਨਹੀਂ। ਉਹ ਆਪਣੇ ਸਾਡੇ ਗਲੀਆਂ ਮਹੱਲਿਆਂ ਵਾਲਿਆਂ ਨੇ ਕਰ ਕੁਰ ਕੇ ਸਾਈਡ ਤੇ ਕੀਤਾ ਸਾਰਾ।
ਹਾਂ, ਹੁਣ ਸਾਰੇ ਮੌਕੇ ਤੇ ਪਹੁੰਚ ਗਏ, ਸਹੀ ਕਰਾਤਾ ਜੀ?
ਹਾਂਜੀ।
ਸਹੀ ਕਰਾਤਾ ਸਾਰਾ ਕੁਝ?
ਹਾਂ ਹਾਂ, ਹੁਣ ਤਾਂ ਚਲੋ ਸਾਡੀ ਗਲੀ ਮਹੱਲੇ ਵਾਲਿਆਂ ਨੇ ਕਰਕੇ ਠੀਕ ਕਰ ਦਿੱਤਾ ਸਾਰਾ। ਹਾਂਜੀ, ਟ੍ਰੈਫਿਕ ਆ ਮੁੰਡੇ ਸਾਡੇ ਸਾਰੇ ਲੱਗੇ ਹੋਏ ਆ ਨਾਲ।
ਕਿੱਥੇ ਹੈ ਜੀ?
ਇਹ ਗਲੀ ਨੰਬਰ 14 ਸ਼ਿਮਲਾਪੁਰੀ ਬਰੋਟਾ ਰੋਡ ਤੇ ਆ। ਹਾਂਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਘਨਸ਼ਿਆਮ ਸਿੰਘ।
ਜੀ ਸਰ, ਇਹ ਤੁਸੀਂ ਕਿਹੜੇ ਡਿਪਾਰਟਮੈਂਟ ਤੋਂ ਆਏ ਹੋ?
ਅਸੀਂ ਬਿਜਲੀ ਡਿਪਾਰਟਮੈਂਟ ਤੋਂ ਜੇਈ ਲੱਗਿਆ ਮੈਂ।
ਇੱਧਰ ਦੇਖੋ। ਹਾਂ ਸਰ, ਹੋਇਆ ਕੀ ਸਰ ਉਰੇ?
ਉਰੇ ਆਹ ਹਨੇਰੀ ਆਈ ਸੀ, ਉਹਦੇ ਕਰਕੇ ਆਹ ਦਰਖਤ ਡਿੱਗ ਪਿਆ।
ਅੱਛਾ ਜੀ।
ਤੇ ਹੁਣ ਸਾਨੂੰ ਪਤਾ ਲੱਗਿਆ, ਪਬਲਿਕ ਦੇ ਫੋਨ ਗਏ ਸੀਗੇ, ਅਸੀਂ ਇੱਧਰ ਆ ਗਏ ਦੇਖਣ। ਤੇ ਹੁਣ ਇਹਨੂੰ ਕਰਾ ਰਹੇ, ਬਿਜਲੀ ਵੈਸੇ ਪਿੱਛੋਂ ਬੰਦ ਕਰਾਤੀ ਹੈ। ਹੁਣ ਥੋੜੀ ਦੇਰ 'ਚ ਅਸੀਂ ਬਿਜਲੀ ਬਹਾਲ ਕਰਾ ਦਿੰਦੇ ਹਾਂ।
लाइट की तारें भी गिरी है?
ਲਾਈਟ ਦੀ ਤਾਰੇ ਨਹਿਰ 'ਤੇ ਡਿੱਗ ਪਈਆਂ ਸਫੇਦਾ ਕਰਕੇ, ਉਹ ਅਸੀਂ ਪਿੱਛੋਂ ਬੰਦ ਕਰਾਈ ਹੈ। ਹੁਣ ਅਸੀਂ ਇਹਨੂੰ ਅੰਦਰ ਕ੍ਰੇਨ ਆ ਗਈ ਹੈ, ਇੱਕ ਐਮਐਲਏ ਨੇ ਭੇਜੀ ਹੈ, ਐਮਐਲਏ ਸਾਹਿਬ ਨੇ, ਤੇ ਉਹਦੇ ਨਾਲ ਗੱਲ ਕਰਕੇ ਅਗਰ ਕਹਿੰਦੇ ਨੇ ਤਾਂ ਖੰਭੇ ਅਸੀਂ ਕਰਾ ਕੇ ਥੋੜੀ ਦੇਰ, ਘੰਟੇ ਡੇਢ ਘੰਟੇ ਤੱਕ ਅਸੀਂ ਸਪਲਾਈ ਬਹਾਲ ਕਰਾ ਦਿੰਦੇ।
बिजली बंद करा दी सर पीछे?
ਹਾਂ, ਪਿੱਛੋਂ ਬਿਜਲੀ ਬੰਦ ਕਰਾ ਦਿੱਤੀ।
नुकसान तो नहीं हुआ किसी?
ਨਹੀਂ, ਨੁਕਸਾਨ ਕਿਸੇ ਦੇ ਨਹੀਂ ਹੋਇਆ, ਸਾਰੀ ਪਬਲਿਕ ਦਾ ਬਚਾਅ ਹੋ ਗਿਆ, ਸਾਰੇ ਦਾ ਬਚਾਅ ਹੋ ਗਿਆ। ਤੇ ਬਸ ਪਿੱਛੋਂ ਬੰਦ ਕਰਾਤੀ, ਸਪਲਾਈ ਵੀ ਬਹਾਲ ਕਰਾ ਦਿੰਦੇ, ਬਸ ਘੰਟਾ ਕੁ ਲੱਗ ਜਾਣਾ, 1 ਘੰਟੇ, 1.5 ਘੰਟੇ ਤੱਕ ਸਪਲਾਈ ਬਹਾਲ ਕਰਾ ਦੇਣੇ।
ਠੀਕ ਸਰ, ਤੁਹਾਡਾ ਡੈਜ਼ਿਗਨੇਸ਼ਨ ਤੁਹਾਡਾ ਕੀ ਪੂਰਾ?
ਮੈਂ ਜੇਈ ਲੱਗਿਆ।